ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਕਣਕ ਦੀਆਂ ਉਹਨਾਂ ਕਿਸਮਾਂ ਦੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਜਾ ਰਹੇ ਹਾਂ, ਜਿਨ੍ਹਾਂ ਦੀ ਬਿਜਾਈ ਤੁਸੀਂ ਅਗੇਤੇ ਦੇ ਵਿੱਚ ਕਰਕੇ ਉਹਨਾਂ ਵੈਰਾਈਟੀਆਂ ਤੋਂ ਜਿਹੜਾ ਰਿਕਾਰਡ ਝਾੜ ਲੈ ਸਕਦੇ ਜੇ। ਸੋ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਹੈ, ਕਿੰਨਾ ਸਮਾਂ ਲੈ ਕੇ ਪੱਕਦੀਆਂ ਅਤੇ ਝਾੜ ਦੇਣ ਦੀ ਸਮਰੱਥਾ ਉਹਨਾਂ ਦੀ ਕਿੰਨੀ ਆ, ਸੋ ਪੂਰੀ ਗੱਲਬਾਤ ਕਰਨੀ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਕਿਸਾਨ ਭਰਾਵੋ, ਵੈਸੇ ਤਾਂ ਵੀਡੀਓ ਥੋੜ੍ਹੀ ਜਿਹੀ ਅਗੇਤੀ ਆ। ਅੱਗੇ ਪਹਿਲਾਂ ਵੀਡੀਓ ਪਾਉਣ ਦਾ ਆਪਣਾ ਇਹੀ ਮਕਸਦ ਜਾਂ ਕਾਰਨ ਆ, ਪਿਛਲੇ ਸਾਲ ਕਾਫੀ ਵੀਰਾਂ ਨੇ ਮੈਸੇਜ ਕੀਤੇ ਵੀ ਥੋੜ੍ਹਾ ਜਿਹਾ ਵੀਡੀਓ ਅਗੇਤੀ ਪਾ ਦਿਆ ਕਰੋ, ਅਸੀਂ ਮੇਲਿਆਂ 'ਚੋਂ ਬੀਜ ਲੈਣਾ ਜਾਂ ਇੱਧਰ ਉੱਧਰੋਂ ਬੀਜ ਲੈਣਾ, ਕਿਸਾਨ ਭਰਾਵਾਂ ਤੋਂ ਬੀਜ ਲੈਣਾ, ਤਾਂ ਵੀਡੀਓ ਪਹਿਲਾਂ ਆਈ ਹੋਵੇ ਤਾਂ ਸਾਨੂੰ ਪਤਾ ਲੱਗ ਜਾਵੇ ਅਸੀਂ ਕਿਹੜੀ ਵੈਰਾਈਟੀ ਬਿਜਾਈ ਕਰ ਸਕਦੇ ਹਾਂ ਅਤੇ ਕਿੰਨੀ ਤਰੀਕ 'ਤੇ ਕਰ ਸਕਦੇ ਹਾਂ ਅਤੇ ਝਾੜ ਉਹ ਕਿੰਨਾ ਦਿੰਦੀ ਆ, ਤਾਂ ਕਿ ਅਸੀਂ ਸਹੀ ਸਮੇਂ 'ਤੇ ਸਹੀ ਵੈਰਾਈਟੀ ਦੀ ਚੋਣ ਕਰ ਸਕੀਏ। ਤਾਂ ਇਸ ਲਈ ਸੋਚਿਆ ਵੀ ਆਪਾਂ ਇਸ ਵਾਰ ਜਿਹੜੇ ਥੋੜ੍ਹਾ ਜਿਹਾ ਪਹਿਲਾਂ ਵੀਡੀਓ ਪਾ ਦਈਏ, ਤਾਂ ਕਿ ਕਿਸਾਨ ਵੀ ਜਿੰਨਾ ਮੇਲਿਆਂ ਤੋਂ ਬੀਜ ਲੈਣਾ ਜਾਂ ਕਿਸਾਨ ਭਰਾਵਾਂ ਤੋਂ ਲੈਣਾ ਜਾਂ ਦੁਕਾਨਦਾਰਾਂ ਤੋਂ ਲੈਣਾ, ਤਾਂ ਉਹ ਜਿਹੜਾ ਪਹਿਲਾਂ ਜਿਹੜਾ ਵੈਰਾਈਟੀ ਦੀ ਚੋਣ ਕਰ ਲੈਣ। ਅਤੇ ਉਹਦੇ ਨਾਲ ਹੀ ਜਿਹੜੇ ਕਿਸਾਨ ਵੀਰਾਂ ਨੇ 1509 ਜਾਂ 1692 ਲਾਈ ਆ ਜਾਂ ਉਹਨਾਂ ਵੱਢ ਲਈ ਆ, ਤਾਂ ਜੇਕਰ ਉਹਨਾਂ ਆਲੂਆਂ ਦੀ ਬਿਜਾਈ ਨਹੀਂ ਕਰਨੀ ਤਾਂ ਜਾਂ ਸਬਜ਼ੀ ਵਗੈਰਾ ਨਹੀਂ ਬੀਜਣੀ, ਸਿੱਧਾ ਕਣਕ ਹੀ ਬਿਜਾਈ ਕਰਨੀ ਆ, ਤਾਂ ਬਹੁਤੇ ਕਿਸਾਨ ਵੀ ਜਿਹੜਾ 20 ਅਕਤੂਬਰ ਤੋਂ ਜਿਹੜਾ ਬਿਜਾਈ ਸ਼ੁਰੂ ਕਰ ਦਿੰਦੇ ਆ, ਜਾਂ ਫਿਰ ਜਿੱਥੇ ਹੜ੍ਹਾਂ ਦੀ ਮਾਰ ਨਾਲ ਝੋਨੇ ਖਰਾਬ ਹੋ ਗਏ ਆ, ਤਾਂ ਉਹ ਵੀ ਉੱਥੇ ਵੀ ਜਿੱਥੇ ਕਿਸਾਨ ਵੀਰਾਂ ਜ਼ਮੀਨਾਂ ਟਾਈਮ ਨਾਲ ਪੱਧਰ ਕਰ ਲਈਆਂ, ਤਾਂ ਉਹ ਵੀ ਕਿਸਾਨ ਵੀਰ ਜਿਹੜਾ ਕਣਕਾਂ ਦੀ ਬਿਜਾਈ ਥੋੜ੍ਹਾ ਜਿਹਾ ਅਗੇਤੀ ਕਰ ਸਕਦੇ ਆ ਵੱਤਰ ਦੇ ਹਿਸਾਬ ਨਾਲ, ਕਿਉਂਕਿ ਵੱਤਰ ਜ਼ਮੀਨਾਂ ਆ ਜਾਂਦੀਆਂ ਤਾਂ ਬਿਜਾਈ ਜਿਹੜੀ ਅਗੇਤੀ ਸ਼ੁਰੂ ਹੋ ਜਾਂਦੀ ਆ। ਤਾਂ ਤੁਸੀਂ ਇਹਨਾਂ ਵੈਰਾਈਟੀਆਂ 'ਚੋਂ ਕਿਸਾਨ ਭਰਾਵੋ ਕੋਈ ਵੀ ਜਿਹੜੀ ਵੈਰਾਈਟੀ ਦੀ ਚੋਣ ਕਰ ਸਕਦੇ। ਇਹ ਵੈਰਾਈਟੀਆਂ ਤੁਸੀਂ 20 ਅਕਤੂਬਰ ਤੋਂ ਲੈ ਕੇ ਤੇ 5 ਨਵੰਬਰ ਤੱਕ ਬਿਜਾਈ ਕਰ ਸਕਦੇ ਜੇ। ਉਹਨਾਂ ਵਿੱਚ ਪਹਿਲੇ ਨੰਬਰ 'ਤੇ ਆ ਜਾਂਦੀ ਵੈਰਾਈਟੀ dbw 303, 156 ਦਿਨ ਲੈ ਕੇ ਪੱਕਦੀ ਆ ਅਤੇ 81.2 ਕੁਆਂਟਲ ਜਿਹੜਾ ਝਾੜ ਦੇਣ ਦੀ ਸਮਰੱਥਾ ਹੈ। ਜਾਂ ਲਗਭਗ ਹੈਕਟੇਅਰ ਦੀ ਗੱਲ ਆਪਾਂ ਕਰਨ ਜਾ ਰਹੇ ਹਾਂ, ਯਾਨੀ ਕਿ ਢਾਈਆਂ ਕਿੱਲਿਆਂ ਦੇ ਵਿੱਚ 81 ਕੁਆਂਟਲ, 81.2 ਕੁਆਂਟਲ ਝਾੜ ਦੇਣ ਦੀ ਸਮਰੱਥਾ ਹੈ। ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ 187, ਜਿਹੜੀ ਕਾਫੀ ਜ਼ਿਆਦਾ ਕਿਸਾਨ ਵੀਰਾਂ ਦੀ ਹਰਮਨ ਪਿਆਰੀ ਵੈਰਾਈਟੀ ਆ ਅਤੇ ਬਹੁਤ ਵੱਡੇ ਰਕਬੇ 'ਚ ਲੱਗਦੀ ਵੀ ਆ। ਤਾਂ ਇਹਦੀ ਜੇਕਰ ਆਪਾਂ ਗੱਲ ਕਰੀਏ, 158 ਦਿਨ ਲੈ ਕੇ ਪੱਕਦੀ ਆ ਅਤੇ 75 ਕੁਆਂਟਲ ਤੱਕ ਇਹ ਝਾੜ ਦੇ ਜਾਂਦੀ, 75.2 ਕੁਆਂਟਲ ਤੱਕ। ਤਾਂ ਤੁਸੀਂ ਕਿਸਾਨ ਭਰਾਓ ਕਿਹੜੀ ਵੈਰਾਈਟੀ ਪਿਛਲੇ ਸਾਲਾਂ ਲਾਈ, ਤੁਹਾਡੇ ਕੀ ਕਿੰਨਾ ਝਾੜ ਦਿੱਤਾ ਹੈ, ਤਾਂ ਇਸ ਵਾਰ ਤੁਸੀਂ ਕਿਹੜੀ ਵੈਰਾਈਟੀ ਲਾਉਣ ਜਾ ਰਹੇ ਆ, ਕਮੈਂਟ ਜ਼ਰੂਰ ਕਰਿਓ। ਤੀਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ dbw 370 ਦੀ, 151 ਦਿਨ ਲੈ ਕੇ ਪੱਕਦੀ ਆ ਅਤੇ 74.9 ਕੁਆਂਟਲ ਤੱਕ ਇਹਦਾ ਝਾੜ ਦਿੰਦੀ ਸਮਰੱਥਾ ਹੈਕਟੇਅਰ ਦੀ। ਢਾਈਆਂ ਕਿੱਲਿਆਂ ਦੇ ਵਿੱਚ ਲਗਭਗ 75 ਕੁਆਂਟਲ ਤੱਕ ਝਾੜ ਦੇ ਜਾਂਦੀ ਆ। dbw 371 150 ਦਿਨ ਲੈ ਕੇ ਪੱਕਦੀ ਆ ਅਤੇ 76 ਕੁਆਂਟਲ ਤੱਕ ਝਾੜ ਦੇਣ ਦੀ ਇਹਦੀ ਸਮਰੱਥਾ ਹੈ। dbw 372 151 ਦਿਨ ਲੈ ਕੇ ਪੱਕਦੀ ਆ ਅਤੇ ਲਗਭਗ 75.5 ਕੁਆਂਟਲ ਤੱਕ ਝਾੜ ਦੇਣ ਦੀ ਇਹਦੀ ਸਮਰੱਥਾ ਹੈ।
dbw 327, ਇਹ ਕਿਸਾਨ ਭਰਾ 155 ਦਿਨ ਲੈ ਕੇ ਪੱਕਦੀ ਆ ਤੇ 80 ਕੁਆਂਟਲ ਤੱਕ ਲਗਭਗ ਇਹਦੀ ਝਾੜ ਦੇਣ ਦੀ ਸਮਰੱਥਾ ਢਾਈਆਂ ਕਿੱਲਿਆਂ ਦੀ। ਸੋ ਇਹ ਕਿਸਾਨ ਭਰਾਓ ਜਿਹੜੀਆਂ ਵੈਰਾਈਟੀਆਂ ਤੁਸੀਂ 20 ਅਕਤੂਬਰ ਤੋਂ ਲੈ ਕੇ ਤੇ 5 ਨਵੰਬਰ ਤੱਕ ਲਾ ਸਕਦੇ ਜੀ। ਹੁਣ ਇੱਥੇ ਆਪਾਂ ਇੱਕ ਆਪਣਾ ਤਜਰਬਾ ਸ਼ੇਅਰ ਕਰਦੇ ਹਾਂ। ਵੈਸੇ ਤਾਂ ਤੁਸੀਂ ਇਸ ਡੇਟ ਦੇ ਵਿੱਚ 20 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਕਦੋਂ ਵੀ ਇਹਨਾਂ ਵੈਰਾਈਟੀਆਂ ਦੀ ਚੋਣ ਕਰ ਸਕਦੇ ਜੀ, ਪਰ ਜਿਹੜਾ ਆਪਣਾ ਪਿਛਲੇ ਸਾਲਾਂ ਦਾ ਤਜਰਬਾ ਜਾਂ ਜਿੱਦਾਂ ਦਾ ਹੁਣ ਆਉਣ ਵਾਲੇ ਸਾਲਾਂ ਦੇ ਵਿੱਚ ਜਾਂ ਜਿੱਦਾਂ ਦਾ ਮੌਸਮ ਚੱਲ ਰਿਹਾ ਹੈ ਜਾਂ ਪਿਛਲੇ ਸਾਲਾਂ 'ਚ ਆਪਾਂ ਦੇਖਿਆ ਹੈ, ਤਾਂ ਜੇਕਰ ਤੁਸੀਂ ਇਹਨਾਂ ਵੈਰਾਈਟੀਆਂ ਦੇ ਵਿੱਚ ਚੋਣ ਕਰਨੀ ਆ ਤਾਂ ਇਹਨਾਂ ਵੈਰਾਈਟੀਆਂ ਦੇ ਤੁਸੀਂ ਜਿਹੜੀ ਸਹੀ ਤਰੀਕ ਦੀ ਗੱਲ ਕਰੀਏ ਤੇ ਆਪਾਂ 28 ਅਕਤੂਬਰ ਦੇ ਨੇੜੇ ਤੇੜੇ ਜੇਕਰ ਇਹਨਾਂ ਦੀ ਬਿਜਾਈ ਕਰਦੇ ਹਾਂ, ਵੈਸੇ ਤੁਸੀਂ ਕਦੋਂ ਵੀ ਕਰ ਸਕਦੇ, ਝਾੜ ਬਹੁਤ ਚੰਗਾ ਦੇਣਗੀਆਂ, ਪਰ ਆਪਾਂ ਇਹ ਨਿੱਜੀ ਤਜਰਬੇ ਨਾਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਵੀ ਜੇਕਰ ਤੁਸੀਂ 28 ਅਕਤੂਬਰ ਦੇ ਲਾਗੇ, 29 ਦੇ ਲਾਗੇ ਇਹਨਾਂ ਕਣਕਾਂ ਦੀ ਬਿਜਾਈ ਕਰ ਦਿੰਦੇ ਜੇ, ਕਿਸਮਾਂ ਦੀ ਬਿਜਾਈ ਕਰ ਦਿੰਦੇ ਜੇ, ਤਾਂ ਬਹੁਤ ਵਧੀਆ ਤੇ ਰਿਕਾਰਡ ਝਾੜ ਦਿੰਦੀਆਂ। ਬਾਕੀ ਗੱਲ ਆ ਜਾਂਦੀ ਬਿਮਾਰੀ ਦੀ। ਕਿਸਾਨ ਭਰਾਵੋ, ਕਣਕ ਦੇ ਵਿੱਚ ਵੈਸੇ ਕੋਈ ਬਹੁਤਾ ਜ਼ਿਆਦਾ ਬਿਮਾਰੀ ਨਹੀਂ ਆਉਂਦੀ, ਇੱਕ ਪੀਲੀ ਕੁੰਗੀ ਆ ਸਕਦੀ ਜਾਂ ਭੂਰੀ ਕੁੰਗੀ ਆ ਸਕਦੀ ਆ। ਤਾਂ ਇਹਨਾਂ ਦੋਵਾਂ ਬਿਮਾਰੀਆਂ ਦੇ ਵਿੱਚ ਜਿਹੜਾ ਟਾਕਰਾ, ਇਹਨਾਂ ਕਿਸਮਾਂ ਦੇ ਵਿੱਚ ਇਹਨਾਂ ਦੋਨਾਂ ਬਿਮਾਰੀਆਂ ਦਾ ਟਾਕਰਾ ਕਰਨ ਦੀ ਸਮਰੱਥਾ ਹੈਗੀ ਆ। ਟਾਕਰਾ ਕਰਨ ਦਾ ਮਤਲਬ ਇਹ ਨਹੀਂ ਵੀ ਇਹਨਾਂ ਵਿੱਚ ਬਿਮਾਰੀ ਆ ਨਹੀਂ ਸਕਦੀ, ਆ ਸਕਦੀ ਪਰ ਬਹੁਤ ਘੱਟ, ਯਾਨੀ ਕਿ ਜੇਕਰ ਬਹੁਤੀ ਜ਼ਿਆਦਾ ਆਉਂਦੀ ਤਾਂ ਫਿਰ ਇਹਨਾਂ 'ਚ ਬਿਮਾਰੀ ਆ ਸਕਦੀ ਆ, ਪਰ ਕਾਫੀ ਹੱਦ ਤੱਕ ਜਿਹੜਾ ਬਿਮਾਰੀ ਦਾ ਟਾਕਰਾ ਕਰ ਲੈਂਦੀਆਂ। ਪਰ ਪਿਛਲੇ ਸਾਲ ਦੇਖਣ ਨੂੰ ਮਿਲਿਆ ਕਿ dbw ਦੇ ਵਿੱਚ ਆਪਾਂ ਨੂੰ ਜਿਹੜਾ ਭੂਰੀ ਕੁੰਗੀ ਦਾ ਅਟੈਕ ਦੇਖਣ ਨੂੰ ਮਿਲਿਆ ਸੀ, ਪੀਲੀ ਕੁੰਗੀ ਦਾ ਨਹੀਂ, ਭੂਰੀ ਕੁੰਗੀ ਦਾ, ਜਿਹੜੀ ਲਾਲ ਜਿਹੀ ਹੁੰਦੀ ਮਿਰਚਾਂ ਜਿਹੀਆਂ ਵਰਗੀ, ਜਿਹਦਾ ਬਰਸੀਮ ਦੇ ਉੱਪਰ ਵੀ ਅਟੈਕ ਦੇਖਣ ਨੂੰ ਮਿਲਿਆ ਸੀ। ਤੇ ਲਾਸਟ 'ਤੇ ਜਦੋਂ ਆਪਣੀਆਂ ਵੈਰਾਈਟੀਆਂ ਪੱਕ ਚੱਲੀਆਂ ਸੀ, ਉਦੋਂ ਜਿਹੜਾ ਭੂਰੀ ਕੁੰਗੀ ਦਾ ਅਟੈਕ ਦੇਖਣ ਨੂੰ ਮਿਲਿਆ ਸੀ। ਤਾਂ ਵੈਸੇ ਇਹਨਾਂ 'ਚ ਸਮਰੱਥਾ ਹੈਗੀ ਤੇ ਆਪਾਂ ਨੂੰ ਕੋਈ ਬਹੁਤੀ ਜ਼ਿਆਦਾ ਡਰਨ ਦੀ ਲੋੜ ਨਹੀਂ। ਤਾਂ ਇਹ ਆਪਾਂ ਜਿਹੜੀਆਂ ਵੈਰਾਈਟੀਆਂ ਆਪਾਂ ਇਹਨਾਂ ਦੀ 20 ਅਕਤੂਬਰ ਤੋਂ ਲੈ ਕੇ ਤੇ 5 ਨਵੰਬਰ ਤੱਕ ਬਿਜਾਈ ਕਰ ਸਕਦੇ ਹਾਂ। ਤੇ ਇੱਥੇ ਆਪਾਂ ਇੱਕ ਗੱਲ ਹੋਰ ਐਡ ਕਰਦੇ ਵੀ ਜਿਹੜੀ 187 ਵੈਰਾਈਟੀ ਆ, ਇਹਨੂੰ ਚਾਹੇ ਤੁਸੀਂ ਅਗੇਤੀ ਲਾ ਲਓ ਤੇ ਚਾਹੇ ਲਾ ਲਓ ਪਛੇਤੀ, ਇਹਦਾ ਝਾੜ ਤੁਹਾਨੂੰ ਬਹੁਤ ਚੰਗਾ ਹੀ ਮਿਲੂਗਾ। ਅਗੇਤੀ ਵੀ ਝਾੜ ਬਹੁਤ ਚੰਗਾ ਦੇ ਜਾਂਦੀ ਤੇ ਪਛੇਤੀ ਵੈਰਾਈਟੀ ਵੀ ਜਿਹੜਾ ਬਹੁਤ ਚੰਗਾ ਝਾੜ ਦਿੰਦੀ। ਇਹ ਆਪਾਂ ਲਾਈ ਹੋਈ ਅਗੇਤੀ ਵੀ ਲਾ ਕੇ ਦੇਖੀ ਤੇ ਪਛੇਤੀ ਲਾ ਕੇ ਵੀ ਦੇਖੀ ਆ, ਤਾਂ ਝਾੜ ਇਹਦਾ ਬਿਲਕੁਲ ਸੇਮ ਹੀ ਰਿਹਾ ਸੀ। ਪਰ ਇੰਨਾ ਕਿ ਜਿਹੜੀ 187 ਵੈਰਾਈਟੀ, ਇਹ ਜੇਕਰ ਆਪਾਂ ਪਛੇਤੀ ਲਾਉਣੇ ਤੇ ਇਹਦੇ ਵਿੱਚ ਭੂਰੀ ਕੁੰਗੀ ਦਾ ਅਟੈਕ ਤੇ ਪੀਲੀ ਕੁੰਗੀ ਦਾ ਅਟੈਕ ਦੇਖਣ ਨੂੰ ਮਿਲ ਜਾਂਦਾ। ਸੋ ਇਸ ਚੀਜ਼ ਦਾ ਆਪਾਂ ਥੋੜ੍ਹਾ ਜਿਹਾ ਧਿਆਨ ਰੱਖਣਾ। ਉਦੋਂ ਆਪਾਂ ਜਿਹੜੀ ਜੇਕਰ ਪਛੇਤੀ ਲਾਉਣੇ ਤਾਂ ਸਪਰੇਅ ਆਪਾਂ ਕੋਈ ਫੰਗੀਸਾਈਡ ਸਮੇਂ ਸਿਰ ਜਿਹੜਾ ਕਰ ਸਕਦੇ ਹਾਂ। ਸੋ ਹੋਰ ਕੋਈ ਕਿਸਾਨ ਭਰਾ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਜੇ। ਸੋ ਬਹੁਤ ਬਹੁਤ ਧੰਨਵਾਦ।